ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਚਾਰ ਜਰਸੀ ਲੱਗੀਆਂ ਦਿਖਾਉਣਾ। ਇਹ ਸੱਜਣ ਜੇ ਗੱਲ ਕਰ ਲੈਣਾ ਜਰਸੀ ਦਾ, ਮੰਨ ਲਓ ਸਪੈਸ਼ਲਿਸਟ ਹੈ। ਤਿੰਨ ਤਾਜ਼ੀਆਂ ਸੂਈਆਂ, ਬੱਚੇ ਸਾਹਮਣੇ ਬੈਠੇ ਨੇ ਤੇ ਇੱਕ ਆ ਗਈ ਗੱਬਣ ਜਿਹੜੀ ਇੱਕ ਨੰਬਰ ਤੇ ਬੈਠ ਦਿਖਾਵਾਂਗੇ ਤੁਹਾਨੂੰ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਇਹ ਮੰਨ ਲਓ ਮੰਨ ਲਓ ਵੀ ਅੱਜ ਤੁਹਾਨੂੰ ਨਾ ਜਰਸੀ ਦੇ ਤੋਹਫੇ ਪੀਸ ਦਿਖਾ ਦਾਂਗੇ, ਇਦਾਂ ਦੇ ਬੜਾ ਦਿਖਾ ਦਾਂਗੇ। ਜਿਵੇਂ ਆਹ ਵੱਛੀ ਆ ਗਈ, ਇਹ ਆ ਗਈ ਗੱਬਣ, ਪਰ ਨਸਾਂ ਬਾਲੀਆਂ ਕਮਾਲ ਦੀਆਂ ਰੱਖਦੀ ਆ ਲੇਵੇ ਤੇ। ਤੇ ਬਾਕੀ ਰੇਟ ਆ ਜਿਹੜਾ, ਰੇਟ ਬਾਈ ਤੋਂ ਵੀਡੀਓ 'ਚ ਕਰਾ ਦਾਂਗੇ। ਆ ਜਾਓ ਬਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਵੀਰ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਂ ਗੁਰਮੁਖ ਸਿੰਘ, ਪਿੰਡ ਹਾਂਸ ਕਲਾਂ ਜੀ।
ਫੋਨ ਨੰਬਰ ਜੀ?
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ ਜੀ।
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ।
ਬਵੰਜਾ ਸੱਤ।
ਸ਼ੁਰੂਆਤ ਇੱਥੋਂ ਕਰ ਲਈਏ।
ਹਾਂਜੀ ਵੀਰੇ।
ਆ ਜਾ ਲੱਭੀ ਕਰੀ ਦੇ ਆਰਡਰ ਤੇ ਮਾਰ ਦੇ ਕੈਮਰਾ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਆਹ ਚੀਜ਼ ਇਹ ਟਾਮੀ ਟੱਲੀ ਜਰਸੀ ਦੀ ਆਉਂਦੀ ਆ। ਇਹ ਇਹ ਸਿਸਟਮ ਜਿਹੜਾ ਇਹਦੇ ਲੱਗਿਆ ਹੋਇਆ, ਜਿਸ ਤਰ੍ਹਾਂ ਮੇਲਿਆਂ 'ਚ ਹੁੰਦੀ ਆ ਨਾ, ਉਦਾਂ ਦਾ ਸਿਸਟਮ ਹੈ।
ਹਾਂਜੀ ਵੀਰੇ।
ਦੰਦੋਂ ਕਿਵੇਂ ਆ ਇਹ?
ਚਾਰ ਦੰਦ ਆ ਵੱਛੀ, ਦੂਜਾ ਸੂਆ ਵੀਰੇ।
ਦੂਜਾ ਸੂਆ, ਦੰਦੋਂ ਚੌਗੀ। ਕਿੰਨੇ ਦਿਨ ਬਾਕੀ ਨੇ ਇਹਦੇ?
ਹਾਂਜੀ ਵੀਰੇ। ਇਹਦੇ ਦਸ ਦਿਨ ਪੈਂਡਿੰਗ ਆ ਵੀਰੇ।
ਪੂਰੇ ਦਸ।
ਹਾਂਜੀ ਵੀਰੇ।
ਕਿੰਨਾ ਦੁੱਧ ਚ ਪਾ ਗਈ ਪਹਿਲਾਂ?
ਪਹਿਲੇ ਨੇ ਇਹਨੇ ਵੀਹ ਲੀਟਰ ਦੁੱਧ ਦਿੱਤਾ ਵੀਰੇ ਵੱਛੀ ਨੇ। ਇਹਦੀ ਮਾਂ ਏ ਵੀ ਐਸ ਦੀ ਸੀਗੀ, ਆਪ ਇਹ ਡੈਨਮਾਰਕ ਦੀ ਆ ਵੀਰੇ।
ਠੀਕ ਹੈ ਗੱਲ। ਠੀਕ।
ਅੱਗੇ ਇਹਦੇ ਰੋਮੀਓ sexsed ਸੀਮਨ ਲੱਗਿਆ ਹੋਇਆ ਵੱਛੀ।
sexsed ਤੋਂ ਗੱਭਣਾ, ਪੂਰੀ ਤਸੱਲੀ ਰਹੂਗੀ।
ਹਾਂ, ਫਾਰਮ 'ਚ। ਹਾਂ, ਫਾਰਮ 'ਚੋਂ ਵੱਛੀ ਲਈ ਆ ਵੀਰੇ, ਪੂਰੀ ਗਾਰੰਟੀ ਹੋਊਗੀ, ਭਲੇ ਬੰਦਾ ਡੀਐਨਏ ਟੈਸਟ ਕਰਾ ਲਵੇ।
ਆ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਆਪ ਕਿਹੜੇ ਸੀਮਨ ਦੀ ਆ, ਲੱਗਿਆ ਕਿਹੜਾ ਤੇ ਇਹਦੀ ਮਦਰ ਕਿਹੜੇ ਸੀਮਨ ਦੀ ਆ। ਫੁੱਲ ਡਿਟੇਲ ਬਾਈ ਕਹਿੰਦਾ ਮਿਲ ਜੂ। ਫਾਰਮ ਦੀ ਵੱਛੀ ਆ ਗਈ। ਇੱਥੇ ਰੋਕ ਲਈ ਗੁਰਮੁਖ ਬਾਈ, ਘੁਮਾ ਕੇ ਥੋੜਾ ਜਿਹਾ। ਤੇ ਪਹਿਲਾਂ ਦਾ ਜਿਹੜਾ ਮਿਲਕ ਰਿਕਾਰਡ ਆ ਉਹ ਹੈਗਾ ਵੀਹ ਕੇਜੀ ਦਾ। ਦੰਦੋਂ ਰਹੂਗੀ ਚੌਗੀ। ਆ ਲੈ ਆ ਲੈ ਅੰਦਰਲੇ ਬੰਨੇ ਲੈ ਚੱਲ।
ਇਹ ਨਾ ਖੁੱਲੀ ਫਿਰਦੀ ਆ ਯਾਰ, ਤਾਂ ਐ ਕਰਦੀ ਆ ਵੀ।
ਆ ਜ਼ੋਰ ਦਿਖਾਉਂਦੀ ਆ ਥੋੜਾ ਜਿਹਾ ਨਾ।
ਹਾਂ,
ਆ ਲੈ ਚੱਲ ਲੈ ਚੱਲ, ਫੁੱਲ ਬਰੀਡ ਚ ਆ ਗਈ। ਤੇ ਇਸ ਵਾਰੀ ਕਿੰਨਾ ਦੁੱਧ ਚ ਪਾ ਸਕਦੀ ਆ?
ਪੱਚੀ ਕਿਲੋ ਦਾ ਆਰਾਮ ਨਾਲ ਚਵਾਜੂ, ਬਾਕੀ ਵੀਰੇ ਅਗਲਾ ਆਪਦੀ ਸਮਝ ਨਾ ਲਵੇ ਵੱਛੀ ਵੀਰੇ।
ਠੀਕ ਹੈ ਗੱਲ।
ਹਾਂ, ਜਿੰਨਾ ਅਗਲੇ ਨੇ ਦੱਸਿਆ ਆਪਾਂ ਸਭ ਕੁਝ ਦੱਸਤਾ।
ਠੀਕ ਹੈ ਜੀ।
ਹਾਂਜੀ ਵੀਰੇ।
ਇਧਰਲੇ ਬੰਨੇ ਰੋਕ ਲਈ ਥੋੜੀ ਜਿਹੀ ਘੁਮਾ ਕੇ, ਘੁਮਾ ਲਾ ਘੁਮਾ ਲਾ ਘੁਮਾ ਲਾ। ਇਹ ਇੱਥੇ ਰੋਕ ਲਈ ਥੋੜਾ ਜਿਹਾ, ਖੜਦੀ ਘੱਟ ਆ ਨਾ।
ਹਾਂਜੀ ਵੀਰੇ।
ਇਹ ਇੱਥੋਂ ਮਾਰਨੀ ਲੱਭੀ ਕੈਮਰਾ। ਮੇਨ ਗੱਲ ਤਾਂ ਇਹਦੇ ਆਰਡਰ ਦੀ ਆ ਗਈ। ਥੋੜਾ ਪੈਰ ਗਾਂਹ ਕਰਾ ਦੇ ਜੀ ਇੱਕ। ਆ ਲੈ ਆ ਲਿਆਓ, ਉਰਲੇ ਬੰਨੇ ਲਿਆਓ।
ਆ ਜਾ ਆ ਜਾ ਪੁੱਤ।
ਤੇ ਇੱਥੋਂ ਕਰਾ ਦੀ ਤਸੱਲੀ ਪੂਰੀ ਫੁੱਲ। ਤੇ ਜਿਹੜੇ ਸੀਮਨ ਦੇ ਦੱਸਿਆ ਆਪਾਂ, sexsed ਤੋਂ ਗੱਭਣ ਆ ਗਈ।
ਹਾਂਜੀ ਹਾਂਜੀ, ਰੋਮੀਓ ਦਾ sexsed ਸੀਮਨ ਆ ਵੀਰੇ।
ਆਪ ਕਿਹੜੀ ਦੱਸਿਆ ਵੀ ਇਹ?
ਆਪ ਇਹ ਡੈਨਮਾਰਕ ਦੀ ਆ, ਪੰਜਾਹ ਜ਼ੀਰੋ ਬਾਹਠ ਦੀ ਵੀਰੇ।
ਆਪ ਪੰਜਾਹ ਜ਼ੀਰੋ ਬਾਹਠ ਦੀ, ਮਾਦਰੇ ਦੀ
ਮਦਰ ਇਹਦੀ ਏ ਵੀ ਐਸ ਵਾਲਿਆਂ ਦੀ ਆ ਵੀਰੇ।
ਇਹ ਵੀ ਅਸਰਾਂ ਦੀ ਆ।
ਹਾਂਜੀ,
ਬੰਦ ਘੁਮਾ ਕੇ ਇੱਥੋਂ। ਦਿਨ ਕਿੰਨੇ ਬਾਕੀ ਦੱਸਿਆ ਇਹਦੇ?
ਦਸ ਦਿਨ ਬਾਕੀ ਆ ਵੀਰੇ ਇਹਦੇ।
ਦਸ ਦਿਨ ਪੈਂਡਿੰਗ ਆ। ਤੇ ਗੁਰਮੁਖ, ਰੇਟ ਕੀ ਰਹੂਗਾ ਬਾਈ ਇਹਦਾ?
ਹਾਂਜੀ ਵੀਰੇ। ਰੇਟ ਵੀਰੇ ਯਾਨੀ ਕਿ ਚਾਹੇ ਮੁੱਲ ਤਾਂ ਇੱਕ ਵੀਹ ਕਰਾ ਲਵੇ, ਵੱਛੀ ਜੈਸ ਨੂੰ ਹੀ ਆ ਵੀਰੇ, ਇੱਕ ਪੰਜ ਦੀ ਦੇਣੀ ਦੇਣੀ ਆ।
ਇੱਕ ਲੱਖ ਤੇ ਪੰਜ ਦੀ ਅੱਜ ਇਹਦੀ ਜੈਸ ਨੂੰ ਆ।
ਪੰਜ ਹਜ਼ਾਰ ਦੀ ਵੀਰੇ, ਚਾਹੇ ਇੱਕ ਦਸ ਕਰਾ ਲਵੇ, ਕੁਛ ਕਰਾਈ ਜਾਵੇ ਵੀਰੇ।
ਤੇ ਲੱਭੀ ਇੱਥੋਂ ਕਰਾ ਦੀ ਜੇ ਆਹ ਚੀਜ਼ ਬਹੁਤ ਆ ਜੀ ਭਰੂਗੀ ਹੈ ਨਾ।
ਸਾਊ ਸੀਲ ਵੱਛੀ, ਜਿਵੇਂ ਮਰਜ਼ੀ ਬਹਿ ਜੀ, ਐ ਨਹੀਂ ਕੋਈ ਲੱਤ ਛਾੜ ਵਾਲਾ ਕੋਈ ਮਤਲਬ ਨਹੀਂ ਇਹਨੂੰ ਵੀਰੇ।
ਠੀਕ ਹੈ ਗੱਲ।
ਹਾਂ ਲੈ, ਹਜੇ ਤਾਂ ਦੇਖ ਲੈ ਢਿੱਲਾਂ ਢੁੱਲਾਂ ਪਈਆਂ ਇਹਨੇ ਵੱਛੀ ਨੇ, ਬਹੁਤ ਜ਼ਿਆਦਾ ਸੋਹਣਾ ਲੇਵਾ ਬਣਾ ਜਾਣਾ ਲੈ।
ਗਰਮੀ ਵਾਲਾ ਸੀਨ ਨਹੀਂ ਕੋਈ ਵੀ, ਕੱਦ ਵੀ ਚੰਗਾ ਆ ਗਿਆ ਤੇ ਪਿਓਰ ਪੰਜਾਬ ਵਾਲੀ ਆ ਗਈ ਹੈ ਨਾ। ਇੱਕ ਇੱਕ ਲੱਖ ਤੇ
ਪੰਜ ਹਜ਼ਾਰ ਦੀ ਜੈਸ ਨੂੰ ਹੀ ਆ ਵੀਰੇ।
ਜੈਸ ਨੂੰ ਵਾਲਾ ਕੰਮ ਆ, ਜੇ ਛੋਟੇ ਰਹਿ ਗਈ ਵੀ ਚਾਹੇ ਸੌ ਕਰ ਦਈਏ ਚਾਹੇ ਦੋ ਸੌ ਕਰ ਦਈਏ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਇਹ ਆ ਗਈ ਕਾਫੀ ਕਲਰ ਚ। ਥਣ ਇਹਨੂੰ ਬੜਾ ਕਮਾਲ ਦਾ ਲੱਗਿਆ ਤੇ ਆਰਡਰ ਵੀ ਬੜਾ ਕਮਾਲ ਦਾ ਤੇ ਥਣ ਵੀ ਯਾਰ ਬੜਾ ਕਮਾਲ ਦਾ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ ਨਾ ਉਦਾਂ ਦਾ ਥਣ ਲੱਗਿਆ ਪੂਰੇ ਗੈਪ ਤੇ। ਇਹਦਾ ਗੁਰਮੁਖ ਸੂਆ ਕਿਹੜਾ ਬਾਈ?
ਦੂਜੇ ਸੂਏ ਆ ਵੀਰੇ।
ਤੇ ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚਾ ਵੀਰੇ ਬੱਚਾ ਵਾ ਮਗਰ ਇਹਦੇ। ਤਿੰਨ ਕੁ ਵਜੇ ਰਾਤ ਸੂਈ ਸੀਗੀ, ਇਹਦੀ ਚਾਰ ਕੁ ਵਜੇ ਨੂੰ, ਚਾਰ ਸਾਢੇ ਚਾਰ ਵਜੇ ਜੇਰ ਜੂਰ ਪੈ ਗਈ ਵੀਰੇ, ਵੀਡੀਓ ਹੈਗੀ ਆ ਉਹਦੀ।
ਤੋਰ ਦੇ ਪਰਲੇ ਬੰਨੇ।
ਤੇ ਇਹਦਾ ਨੰਬਰ ਰਹੂਗਾ ਦੂਜਾ ਤੇ ਕਲਰ ਆ ਗਿਆ ਕੌਫੀ। ਥਾਣੇ ਮੰਨ ਲਓ ਵੀ ਜਿਸ ਤਰ੍ਹਾਂ ਦਾ ਮੱਝਾਂ ਨੂੰ ਲੱਗਿਆ ਹੁੰਦਾ ਉਦਾਂ ਦਾ ਥਣ ਲੱਗਿਆ ਦੂਰਾ, ਤੇ ਜਿੱਦਾਂ ਦਾ ਥਣਾ ਗੁਰਮੁਖ ਉਦਾਂ ਦੀ ਚਵਾਈ ਕਰਦੀ ਆ ਫਿਰ।
ਪੂਰੀ ਸਿਰਾ ਹੀ ਆ ਬਾਈ।
ਜਿਵੇਂ ਕਹੀਏ ਗਰਲੈਂਡੋ ਦਾ ਚਵਾ ਹੁੰਦਾ,
ਮੈਂ ਕਹਿੰਦਾ ਕੋਈ ਭਲਾਂ ਦੀ ਹੱਥ ਵੀ ਨਾ ਲਾਵੇ ਬਾਈ, ਚਵਾਈ ਇੰਨੀ ਸਿਰਾ ਵਾ।
ਜੇਰ ਦੀ ਗਾਰੰਟੀ ਰਹੂ।
ਜੇਰ ਦੀ ਵੀਡੀਓ ਆਪਣੇ ਕੋਲੇ, ਸਾਰਾ ਕੁਝ ਬਣਿਆ ਹੋਇਆ ਵੀਰੇ।
ਠੀਕ ਹੈ ਗੱਲ, ਉਹ ਤਸੱਲੀ ਕਰਾ ਦਾਂਗੇ। ਆ ਕੇਰਾ ਕੇਰਾ ਹੋਰ ਕਮਾਲਾ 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 ਕਮਾਲਾ, ਇੱਥੋਂ ਮੋੜ ਲਾ, ਕਾਹਲੀ ਪੈਂਦੀ ਆ ਅੰਦਰ ਜਾਣ ਨੂੰ ਥੋੜੀ ਜਿਹੀ।
ਹਾਂ, ਸਾਊ ਸੀਲ ਐ ਪੂਰੀ, ਐ ਨਹੀਂਗਾ ਕੋਈ ਮਤਲਬ ਜਮਾ ਜਮਾ ਕੁਛ।
ਸੁਭਾਅ ਦੀ ਠੰਡੀ ਰਹੂਗੀ। ਕਿੰਨਾ ਦੁੱਧ ਚਵਾ ਕੇ ਆਈ ਆ ਇਹ?
ਇਹਨੇ ਪਲੂਣ ਨੇ ਪੰਦਰਾਂ ਕਿਲੋ ਦਾ ਦਿੱਤਾ ਵੀਰੇ।
ਪੰਦਰਾਂ ਕਿਲੋ।
ਕਹਿਣ ਨੂੰ ਤਾਂ ਭਲਾਂ ਦੀ ਅੱਜ ਵੀਹ ਕਹਿ ਦੇ, ਚੱਕਰ ਆਏ ਆ ਵੀ ਜਿੰਨਾ ਅਗਲੇ ਨੇ ਦੱਸਿਆ ਵੀਰੇ ਉਨਾ ਹੀ ਕਹਿਣਾ।
ਠੀਕ ਆ ਗੱਲ। ਆ ਹਵਾਨੇ ਦੇ ਹਿਸਾਬ ਨਾਲ ਜਿੰਨਾ ਮਰਜ਼ੀ ਕਹਿ ਦੇ ਉਨੀ ਹੀ ਉੱਡਦੀ ਆ।
ਹਾਂ, ਵੀਹ ਕਿਲੋ ਵੀ ਚੱਲਦੀ ਆ ਵੀ, ਐ ਨਹੀਂਗਾ ਕੋਈ ਚੱਕਰ ਕਹਿਣ ਵਾਲਾ।
ਕਮਾਲਾ ਬਈ, ਇੱਥੋਂ ਕਮਾਲਾ, ਥੋੜਾ ਤਲਿਆਰੇ ਦਾ ਡਿਸਟਰਬਿੰਗ ਮੰਨਦੀ ਆ ਨਾ।
ਹਾਂਜੀ ਵੀਰੇ, ਸਾਊ ਤਾਂ ਇੰਨੀ ਆ ਭਲਾਂ ਦੀ, ਲੈ ਕੁਛ ਕਰੀ ਚੱਲ ਇਹਨੂੰ, ਲੈ ਜਿਵੇਂ ਮਰਜ਼ੀ ਬੈਠਾ ਰਹਿ।
ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ, ਥੋੜਾ ਜਿਹਾ ਡਰਦੀ ਆ। ਅੱਲੇ ਆ ਅੰਦਰਲੇ ਬੰਨੇ। ਸੂਆ ਰਹੂਗੀ ਦੂਜਾ ਤੇ ਪਹਿਲਣ ਦਾ ਮਿਲਕ ਰਿਕਾਰਡ ਦੱਸਿਆ ਬਾਈ, ਕਹਿੰਦਾ ਪੰਦਰਾਂ ਕੇਜੀ। ਥਾਣੇ ਦੇ ਸਿੰਗਲ ਚਾਰ ਰਹਿਣਗੇ ਤੇ ਥਾਣੇ ਮੰਨ ਲਓ ਮੰਨ ਲਓ ਮੱਝ ਨਾਲ ਦਾ ਲੱਗਿਆ। ਜਿਹੜਾ ਭਰਾ ਨਾ ਮੱਝ ਰੱਖਣ ਦਾ ਸ਼ੌਕੀਨ ਆ, ਮੈਂ ਕਹੂੰਗਾ ਵੀ ਆ ਬੈੜ ਲੈ ਜਾਓ, ਇਹਦਾ ਦੁੱਧ ਵੀ ਮੱਝਾਂ ਵਰਗਾ ਹੋਊਗਾ ਤੇ ਕੀਮਤ ਇਹ ਮੰਨ ਲਓ ਵੀ ਜਿੰਨੇ ਰੁਪਈਆਂ ਵਾਲੀ ਤੁਸੀਂ ਮੱਝ ਲਓਗੇ ਨਾ, ਉਹਨੂੰ ਵੀ ਮਾਤ ਪਾ ਦੂਗੀ। ਚੰਗੇ ਦੁੱਧ ਵਾਲੀ ਮੱਝ ਨੂੰ ਵੀਹ ਕਿਲੋ ਵਾਲੀ ਦਾ ਮੁਕਾਬਲਾ ਕਰੂਗੀ।
ਸਾਊ ਸੀਲ ਬੱਚੀ ਬਹੁਤ ਜ਼ਿਆਦਾ, ਲੈ ਕੋਈ ਭਾਲ ਨਹੀਂ, ਕੋਈ ਐ ਨਹੀਂ ਕਹਿ ਸਕਦੇ ਵੀ ਲੇਵਾ ਭਾਲ ਵਾਲਾ ਵਾ।
ਕਲੀਅਰ ਆ ਜਿੰਨਾ ਵੀ ਹੈਗਾ।
ਹਾਂ, ਜਮਾਂ ਕਲੀਅਰ ਲੇਵਾ ਪਿਆ ਐ।
ਇਹ ਇੱਥੋਂ ਕਰਾ ਦੀ ਤਸੱਲੀ। ਕਿੰਨਾ ਦੁੱਧ
ਬਾਹਰਲੀਆਂ ਗਾਈਆਂ ਦਾ ਨਹੀਂ ਜਿਵੇਂ ਲੇਵਾ ਹੁੰਦਾ। ਲੈ
ਕਿੰਨਾ ਦੁੱਧ ਪਾ ਦੂ ਗੁਰਮੁਖੇ?
ਦੁੱਧ ਯਾਰ ਸਤਾਰਾਂ ਅਠਾਰਾਂ ਕਿਲੋ ਵੀਰੇ ਆਰਾਮ ਜੇ ਨਾਲ ਹੀ ਪਾਉਣਾ ਚਾਹੀਦਾ।
ਕਿੰਨੇ ਪੈਸੇ ਲਵਾਂਗੇ ਜੀ?
ਮੁੱਲ ਤਾਂ ਜਿਹੜਾ ਕੋ ਮਤਲਬ ਭਲਾ ਪਚਾਸੀ ਹਜ਼ਾਰ ਕਰਾ ਲਾ, ਪਝੱਤਰ ਹਜ਼ਾਰ ਦੀ ਵੀਰੇ ਜੱਸ ਨੂੰ ਹੀ ਹੋ ਜੂਗੀ।
ਹਾਂਜੀ, ਦੋਨੇ ਕਿੰਨੇ ਦੇਵਾਂਗੇ? ਇੱਕ ਅੱਸੀ ਹੋ ਗਿਆ ਆ, ਦੋ ਅੱਸੀ, ਇੱਕ ਲੱਖ ਤੇ ਅੱਸੀ ਹੋ ਗਿਆ ਨਾ।
ਕਰ ਲਾਂਗੇ ਕੋਈ ਨਾ ਵੀਰੇ ਮੌਕੇ ਤੇ ਜਿਵੇਂ ਵੀ ਹੋਊਗਾ। ਹਾਂਜੀ
ਇਹਦਾ ਪਚੱਤਰ, ਇਹਦਾ ਇੱਕ ਪੰਜ, ਇੱਕ ਅੱਸੀ ਹੋ ਗਿਆ।
ਹਾਂਜੀ ਵੀਰੇ,
ਜੋੜੇ ਚ ਹੋ ਜੂ ਕੰਸੈਸ਼ਨ ਕੋਈ ਜੇ ਕੋਈ ਭਰਾ ਦੋਨੇ ਲੈਂਦਾ?
ਹਾਂ ਕਰ ਦਾਂਗੇ ਵੀਰੇ, ਦੋਨੇ ਲਊਗਾ ਤਾਂ ਕਰ ਦਾਂਗੇ ਵੀਰ ਜੀ।
ਠੀਕ ਹੈ ਗੱਲ। ਸੂਈ ਗਾਹਾਂ ਟੱਪ ਗਈ ਤੇ ਮੰਗਦੇ ਦੋ ਅੱਸੀ ਹੋ ਗਿਆ, ਲੰਬਾ ਹੋ ਗਿਆ ਦੀ ਕੰਮ ਹਨਾ।
ਨਹੀਂ ਨਹੀਂ, ਨੇੜੇ ਹੀ ਆ ਵੀਰੇ।
ਤੇ ਹੁਣ ਮਾਰਦੇ ਲੱਭੀ ਆ ਬੱਚੀ ਦੇ ਕੈਮਰਾ। ਇਹ ਵੀ ਪਿਓਰ ਜਰਸੀ ਜੀ ਆ ਗਈ। ਇਹ ਦੋਨੇ ਇੱਕੋ ਜਿਹੇ ਸਾਈਜ਼ ਦੀਆਂ ਆ ਗਈਆਂ, ਆਹ ਦੋਨੇ ਬੜਾ ਇੱਕ ਸਾਈਜ਼ ਦੀਆਂ ਆ ਗਈਆਂ ਹਨਾ।
ਹਾਂਜੀ ਵੀਰੇ, ਇਹ ਛੇ ਦੰਦ ਆ ਜੀ, ਦੂਜਾ ਸੂਆ ਵਾ, ਬੱਚਾ ਬੱਚਾ ਮਗਰ ਆ।
ਇਹ ਦੰਦੋਂ ਕਿਵੇਂ ਰਹੂਗੀ ਬਾਈ? ਛਿੱਗੀ। ਕਿੰਨੇ ਦਿਨ ਕੱਢੋ? ਤਾਜੀ।
ਹਾਂਜੀ ਵੀਰੇ, ਤੇਰਾਂ ਕਿਲੋ ਬੋਲਾ ਰੈਡੀ ਹੋਊਗਾ ਇਸ ਟਾਈਮ ਜੀ।
ਉਰਲੇ ਬੰਨੇ ਕਰਦੇ ਪਛਾਣ ਤੋਂ। ਇਹ ਕਦੋਂ ਸੂਈ ਆ ਬਾਈ?
ਇਹ ਚਾਰ ਦਿਨ ਹੋ ਗਏ ਵੀਰੇ ਬੱਚੀ ਸੂਈ ਨੂੰ।
ਤੇਰਾਂ ਕਿਲੋ ਚ ਪਾ ਦਾਂਗੇ ਟਾਈਮੋ ਟਾਈਮ।
ਹਾਂ ਹਾਂ, ਟਾਈਮ ਟੂ ਟਾਈਮ।
ਆਪਾਂ ਜਗਰਾਉਂ ਤਾਂ ਨਹੀਂ ਜਾਂਦੇ?
ਨਾ ਨਾ ਯਾਰ, ਮਤਲਬ ਹੀ ਨਹੀਂ ਕੋਈ,
ਕਈ ਵਾਰੀ ਭਰਾ ਜਗਰਾਉਂ ਪੈਂਦਾ, ਲੁਧਿਆਣੇ ਵਗ ਜਾਂਦਾ।
ਉਹਦਾ ਕੋਈ ਚੱਕਰ ਹੀ ਨਹੀਂਗਾ ਯਾਰ।
ਠੀਕ ਆ ਗੱਲ, ਚਵਾ ਕੇ ਦਵਾਂਗੇ ਤਸੱਲੀ ਕਰਾ ਕੇ।
ਹਾਂ ਹਾਂ,
ਆ ਧੋਰ ਦੇ ਬਾਹਰਲੇ ਬੰਨੇ ਨੂੰ ਵੀ। ਤੇ ਇਹਦਾ ਨੰਬਰ ਰਹੂਗਾ ਸੱਜਣੋ ਤੀਜਾ, ਦੰਦੋ ਛਿੱਗੀ, ਚਾਰਾਂ ਦਿਨਾਂ ਦੀ ਸੂਈ। ਕਿੰਨਾ ਬੋਲਾ ਦੱਸਿਆ ਗੁਰਮੁਖ? ਤੇਰਾਂ ਕਿਲੋ ਟਾਈਮੋ ਟਾਈਮ ਚੋਣ ਵਾਲਾ।
ਤੇਰਾਂ ਕਿਲੋ ਆ ਜੀ ਇਸ ਟਾਈਮ। ਹਾਂਜੀ ਵੀਰੇ, ਪੰਦਰਾਂ ਸੋਲਾਂ ਕਿਲੋ ਆਰਾਮ ਜੇ ਨਾਲ ਹੀ ਵੀਰੇ।
ਕਿੰਨਾ ਦੁੱਧ ਚਵਾ ਦੂ ਪੀਕ ਲੈਵਲ ਤੇ? ਦੋ ਕੁ ਕਿਲੋ ਤਾਂ ਕਹਿ ਲਈਏ ਵੀ ਵੱਧ ਹੀ ਜਾਊਗੀ ਹਨਾ।
ਹਾਂ ਹਾਂ, ਹਜੇ ਚੌਥਾ ਦਿਨ ਆ ਵੀਰੇ ਸੂਈ ਨੂੰ।
ਠੀਕ ਆ ਗੱਲ।
ਹਾਂਜੀ
ਇਹ ਇਹ ਵਧੀਆ ਤੁਰਨ ਤਰਨ ਸਿੱਖੀ ਹੋਈ ਆ ਨਾ, ਜਿਵੇਂ ਰਿੰਗ 'ਚ ਤੁਰਦੇ ਹੁੰਦੇ ਆ।
ਹਾਂ, ਇਹ ਵੀਰੇ ਨਹੀਂ ਆਏ ਆ, ਇਹ ਘਰੋਂ ਆਈ ਹੋਈ ਆ ਬੱਚੀ। ਉਹ ਦੋਨੇ ਫਾਰਮ ਵਾਲਾ ਟਾਈਪ ਸੀਗਾ ਬੰਦਿਆਂ ਦਾ, ਛੱਡੀਆਂ ਹੋਈਆਂ ਸੀਗੀਆਂ ਬੰਦਿਆਂ ਦੀਆਂ।
ਠੀਕ ਆ ਗੱਲ, ਠੀਕ ਆ। ਉਹ ਖੁੱਲੀਆਂ ਸੀ, ਇਹ ਤਾਂ ਤੁਰਦੀ ਆ ਯਾਰ ਜਮੀ ਟਕਾ ਕੀ ਤੁਰਦੀ ਆ ਨਾ।
ਹਾਂਜੀ ਹਾਂਜੀ ਵੀਰੇ, ਹਾਂ ਇਹ ਆਏ ਆ, ਧਲਿਆਰਾ ਪਿਆ ਹੋਇਆ ਇਹਦੇ ਪਹਿਲਾਂ।
ਠੀਕ ਹੈ ਗੱਲ। ਆ ਲੇਵਾ ਸੋਹਣਾ ਰੱਖਦੀ ਆ ਡਿਜ਼ਾਈਨ, ਪਰ ਤੋਰਾ ਯਾਰ ਇਹਦਾ ਬੜਾ ਪਸੰਦ ਆਇਆ ਬੈਠ ਦਾ ਪਰਸਨਲ ਕਹੀਏ ਤਾਂ ਤੁਹਾਨੂੰ।
ਹਾਂਜੀ ਵੀਰੇ,
ਤੇ ਬਾਕੀ ਲੇਵਾ ਸੋਹਣਾ ਰੱਖਦੀ ਆ। ਚਬਾਈ ਦੀ ਗੁਰਮਾ ਕਿਵੇਂ ਆ ਇਹ ਕਰਦੀ ਆ ਮੋਗੇ?
ਪੂਰੀ ਵਧੀਆ ਵੀਰੇ। ਹਾਂ ਹਾਂ, ਧਾਰਾ ਮਾਰਨ ਨੂੰ ਮਾਰ ਵੀ ਦਿੰਦੇ ਯਾਰ ਵੀਰੇ, ਫਰਸ਼ ਤੇ ਗਲਤ ਜਿਹਾ ਹੋ ਜਾਂਦਾ ਕੰਮ, ਮੂਹਰਿਓਂ ਥਣ ਦਿਖਾ ਦੇ, ਪੂਰਾ ਵਧੀਆ ਲੱਗਿਆ ਪਿਆ।
ਆ ਜਾ ਆ ਜਾ ਲੱਭੀ, ਤਸੱਲੀ ਕਰਾ ਦੇ ਐਨ ਪੂਰੀ ਫੁੱਲ ਹਰੇਕ ਪੱਖ ਤੋਂ।
ਲੈ ਸਾਊ ਸੀਲ ਬੱਚੀ, ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਆ, ਕੋਈ ਨਿਆਣੇ ਦੀ ਨਿਆਣੇ ਦੀ ਕੋਈ ਲੋੜ ਨਹੀਂ।
ਚਵਾਈ ਦੀਆਂ ਸਾਰੀਆਂ ਐਨ ਓਕੇ ਹੋਣਗੀਆਂ। ਹਾਂ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ ਵੀਰੇ।
ਆ ਢਾਂਚਾ ਸੋਹਣਾ ਰੱਖਦੀ ਆ ਉੱਤਿਓਂ। ਤੇ ਪੈਸੇ ਕਿੰਨੇ ਬਾਈ ਇਹਦੇ?
ਇਹਦਾ ਵੀਰੇ ਸੱਤਰ ਹਜ਼ਾਰ ਰੁਪਈਆ ਵਾ ਵੀਰੇ।
ਛੋਟ ਛੂਟ ਹੋ ਜੂ ਕੋਈ?
ਹੋ ਜੂ ਹੋ ਜੂ ਕਰ ਦਾਂਗੇ ਵੀਰ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਇਹਦੇ ਬੋਦੀ ਬੋਦੀ ਕਰਾ ਦੇ ਚੈੱਕ, ਜਿਵੇਂ ਭਰਾ ਗਏ ਹੁੰਦੇ।
ਦੋ ਦੰਦ ਬੱਚਾ ਵੀਰੇ ਹਜੇ।
ਦੁੱਗੀ।
ਹਾਂਜੀ ਵੀਰੇ।
ਇਹ ਕਦੋਂ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਸੱਤ ਦਿਨ ਅੱਜ।
ਕਿੰਨਾ ਦੁੱਧ ਆ ਹੁਣ ਇਹਦੇ ਕੋਲ?
ਇਹਦੇ ਮਗਰ ਵੀ ਬੱਚਾ ਹੀ ਆ ਵੀਰੇ। ਇਹਦੇ ਥੱਲੇ ਯਾਰ ਦੁੱਧ ਸੀਗਾ ਪੰਦਰਾਂ ਕਿਲੋ, ਇਹ ਆ ਕੇ ਆਪਣੇ ਕੋਲੇ ਓਪਰਾ ਕਰ ਗਈ ਵੀਰੇ ਬੱਚੀ।
ਅੱਜ ਕਿੰਨਾ ਹਾਜ਼ਰ ਆ?
ਅੱਜ ਬਾਰਾਂ ਕਿਲੋ ਆ ਵੀਰੇ।
ਅੱਜ ਬਾਰਾਂ ਚ ਪਾ ਦਿਆਂਗੇ, ਇੱਕ ਦੋ ਦਿਨਾਂ ਚ ਪੰਦਰਾਂ ਕਰਾ ਕੇ ਦੇ ਦਿਆਂਗੇ।
ਹਾਂਜੀ ਵੀਰੇ, ਪੰਦਰਾਂ ਕਰਾ ਕੇ ਦਵਾਂਗੇ, ਗਾਰੰਟੀ ਹੋਊ ਯਾਰ। ਪੰਦਰਾਂ ਕਿਲੋ ਆਪਾਂ ਚੋ ਕੇ ਲਿਆਂਦੀ ਸੀ ਵੀਰੇ, ਉੱਥੇ ਮਸ਼ੀਨ ਲਾਉਂਦੇ ਹੀ ਆਪਾਂ ਹੱਥੀਂ ਚੋਂਦੇ ਆ ਵੀਰੇ।
ਠੀਕ ਆ ਗੱਲ। ਠੀਕ ਆ, ਹੁਣ ਹੱਥੀ ਖੜਦੀ ਆ ਜਮਾ, ਔਲ ਊਲ ਤਾਂ ਨਹੀਂ ਮਨਾਉਂਦੀ?
ਹਾਂ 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 ਜਮਾ, ਕੋਈ ਚੱਕਰ ਹੀ ਨਹੀਂ, ਨਾ ਨਾ ਜਮੇ ਨਹੀਂ ਯਾਰ।
ਆ ਲੈ ਆ ਇਹਨੂੰ ਵੀ ਬਾਰੀ। ਤੇ ਇਹ ਬਾਈ ਕਹਿੰਦਾ ਰਹੂਗੀ ਦੰਦੋਂ ਦੁੱਗੀ, ਕੱਦ ਇਹਦਾ ਚੰਗਾ। ਕਿੰਨੇ ਦਿਨ ਦੀ ਸੂਈ ਦੱਸਿਆ ਬਾਈ ਇਹ?
ਹਫਤਾ ਹੋ ਗਿਆ ਜੀ ਇਹਨੂੰ।
ਇੱਕ ਹਫ਼ਤੇ ਦੀ। ਦੁੱਧ ਪੰਦਰਾਂ ਕਿਲੋ ਬਾਈ ਕਹਿੰਦਾ ਆਪਾਂ ਤਾਂ ਤੋਲ ਕੇ ਲਿਆਂਦਾ। ਇਹ ਆਈ ਆ ਮੰਨ ਲਓ ਮਸ਼ੀਨੀ ਚ ਬਾਈ, ਤੇ ਫਿਲਹਾਲ ਬਾਈ ਕੋਲੇ ਰਹੂਗੀ ਹੱਥੀ ਚ ਬਾਈ। ਤੇ ਤੇ ਅੱਜ ਇਹਦੇ ਕੋਲੇ ਬਾਰਾਂ, ਜੇ ਕੋਈ ਭਰਾ ਸਾਈ ਕਰਦਾ ਤੇ ਬਾਈ ਕਹਿੰਦਾ ਪੰਦਰਾਂ ਹੀ ਕਰਾ ਕੇ ਦੇ ਦੇਣਾ ਤੁਹਾਨੂੰ। ਉਹ ਦੋਆਂ ਤਿੰਨਾਂ ਦਿਨਾਂ ਦਾ ਸਮਾਂ ਲਊਗਾ ਬਾਈ, ਪੰਦਰਾਂ ਕਿਲੋ ਤੁਹਾਨੂੰ ਇੱਥੇ ਤੋਂ ਮਾਪ ਕੇ ਦੇ ਦੂਗਾ। ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਕਰਦਾ ਵੀ ਤੁਸੀਂ ਘਰੇ ਜਾ ਕੇ ਤੋਂ ਪੰਦਰਾਂ ਲੈਂਦੇ ਹੋ, ਤੇਰਾਂ ਲੈਂਦੇ ਹੋ ਜਾਂ ਲੈਂਦੇ ਹੋ ਮੰਨ ਲਓ ਸੋਲਾਂ।
ਹਾਂਜੀ,
ਇੱਥੇ ਤੋਂ ਬਾਈ ਕਹਿੰਦਾ ਤਸੱਲੀ ਕਰਾ ਕੇ ਦੇ ਦੂੰਗਾ ਪੂਰੀ ਫੁੱਲ। ਦੋ ਦੰਦ ਆ, ਉਹਦੀ ਵੀ ਤਸੱਲੀ ਰਹੂਗੀ।
ਸਾਊ ਸੀਲ ਇਹ ਵੀ ਪੂਰੀ ਆ ਵੀਰੇ ਲੈ।
ਸੁਭਾਅ ਦੀ ਠੰਡੀ, ਸਟੇਟਨੈਸ ਆ ਗਈ ਉੱਤੋਂ ਪੂਰੀ ਫੁੱਲ, ਤੇ ਲੈਗ ਸਕੋਰ ਦੀ ਰਹੂਗੀ ਮਜ਼ਬੂਤ ਪੂਰੀ, ਹਨਾ।
ਹਾਂ ਹਾਂਜੀ ਵੀਰੇ।
ਨਾਲ ਕਹੂੰਗਾ ਇਹਦੀ ਵੀ ਮੇਲ ਕਾ ਹਨਾ। ਤਿੰਨੀ ਬੱਚੇ ਨੇ ਅੱਜ ਇਹਦੇ।
ਹਾਂ ਹਾਂ, ਤੇ ਨਹੀਂ ਬੱਚੇ ਆ ਵੀਰੇ ਅੱਜ।
ਗੁਰਮੁਖ ਕਿੰਨੇ ਪੈਸੇ ਲਵਾਂਗੇ ਅੱਜ?
ਇਹਦਾ ਪੈਂਹਠ ਹਜ਼ਾਰ ਰੁਪਈਆ ਵੀਰੇ।
ਕਰ ਦਿਆਂਗੇ ਮਾਣ ਤਾਣ ਜਾ
ਹਾਂਜੀ ਵੀਰੇ, ਇਹ ਜੋੜਾ ਲਊਗਾ ਕੋਈ ਹੋ ਜਾਊਗਾ ਕੰਸੈਸ਼ਨ ਉਹ ਜਿਹਾ ਵੀਰੇ।
ਆ ਜੋੜੇ ਚੋਂ। ਇਹਦਾ ਪੈਂਹਠ ਤੇ ਇਹਦਾ ਸੱਤਰ, ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਆ ਨੰਬਰ ਬੋਲ ਦੇ ਨਾ।
ਨੰਬਰ ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਸੌ ਉਨਤਾਲੀ ਵੀਰੇ।
ਚੁਰਾਨਵੇਂ ਛੇ ਸੌ ਤੀਹ ਬਵੰਜਾ ਸੱਤ ਉਨਤਾਲੀ ਬਾਈ ਦਾ ਨੰਬਰ ਹੈ। ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।